ਤੇਰਾ ਮੁੰਡਾ ਤੇਰੇ ਛਿੱਤਰ ਨਹੀਂ ਮਾਰਦਾ, ਤੇਰੇ ਧੀਆਂ ਪੁੱਤ ਤੈਨੂੰ ਰੋਕਦੇ ਨਹੀਂ ਹੈਗੇ, ਤੂੰ ਕਿਹੜੇ ਲੱਛਣ ਕਰਦੀ ਹੈ? ਮੇਰੀ ਇੱਕ ਵੀ ਵੀਡੀਓ ਸਾਹਮਣੇ ਕਰਦੇ ਨੇ ਕਿ ਕਿਸੇ ਦੇ ਵਿੱਚ ਕੋਈ ਨੰਗ ਪਾਉਣਾ ਵਾ ਜਾਂ ਕਿਸੇ ਵਿੱਚ ਕੋਈ ਗੰਦ ਆ। ਮੈਂ ਘਰੇ ਤਿਆਰ ਹੋ ਰਹੀ ਸੀ ਵੀਡੀਓ ਬਣਾਉਣ ਵਾਸਤੇ ਤੇ ਕਿਸੇ ਨੇ ਕਹਿ ਦਿੱਤਾ ਕਿ ਇਹ ਤਾਂ ਮੇਕਅਪ ਕਰਦੀ ਪਈ ਆ, ਇਹ ਤਾਂ ਵਿਧਵਾ ਆ। ਜੋ ਮੇਰੇ ਦਿਮਾਗ ਵਿੱਚ ਬਸ ਉਹੀ ਗੱਲ ਆ ਗਈ ਤੇ ਮੈਂ ਉਹੀ ਵੀਡੀਓ ਬਣਾ ਦਿੱਤੀ ਵੀ ਕੀ ਹੋ ਗਿਆ, ਵਿਧਵਾ ਮਾਤਾ ਜੀ ਨਾ ਛੱਡਦਾ, ਸ਼ਰਮ ਕਰ ਲਾ, ਤੇਰਾ ਝੋਲਾ ਝਾਟਾ, ਤੇਰਾ ਇਹ ਉਹ, ਅੰਦਰ ਵੜ ਜਾ, ਗੁਰਦੁਆਰੇ ਜਾਇਆ ਕਰ, ਸਿਰ ਤੇ ਚੁੰਨੀ ਲੈ ਲਾ। ਪੈਸੇ ਵਾਲੇ ਸੀ ਰਿਸ਼ਤੇਦਾਰ ਮੇਰੇ, ਪਰ ਮੇਰੇ ਤੋਂ ਪੈਸੇ ਮੁੱਕ ਗਏ। ਕਦੀ ਸਾਲ ਛਿਮਾਹੀ ਜਾਂਦੇ ਸੀ, ਹੁਣ ਉਹ ਦਰਵਾਜ਼ੇ ਛੁੱਟ ਗਏ। ਕੁਝ ਫਰਕ ਪਵਾਇਆ ਚੁਗਲਾਂ ਨੇ, ਕੁਝ ਕਿਸਮਤ ਮੇਰੀ ਮਾੜੀ ਸੀ। ਹੁਣ ਮੇਲ ਹੋਣਗੇ ਸਿਵਿਆਂ 'ਚ, ਫਿਰ ਫੁੱਲ ਕਬਰਾਂ ਵਿੱਚ ਸੁੱਟਣਗੇ। ਤੇਰੀ ਉਮਰ ਆ ਹੁਣ ਤੂੰ ਰੋਮਾਂਟਿਕ ਗਾਣੇ ਪਾਉਂਦੀ, ਤੈਨੂੰ ਪਿਆਰ ਹੋ ਗਿਆ, ਤੈਨੂੰ ਤੈਨੂੰ ਜਵਾਨ ਮੁੰਡਾ ਚਾਹੀਦਾ, ਕੋਈ ਮੁੰਡਾ ਲੱਭ ਲਾ, ਉਹਨਾਂ ਵਿਆਹ ਕਰਾ ਲਾ, ਇਹ ਕਰਾ ਲਾ, ਉਹ ਕਰਾ ਲਾ। ਫੇਸਬੁੱਕ ਤੇ ਕਿੱਦਾਂ ਕਿੱਦਾਂ ਦੇ ਮਾਸੀ ਨੂੰ ਕਮੈਂਟ ਆਉਂਦੇ ਆ ਤੇ ਮੇਰੀ ਵੀਡੀਓ ਡਿਲੀਟ ਕਰ ਦਿਓ। ਮੈਂ ਉਸ ਦਿਨ ਤੋਂ ਕਸਮ ਖਾ ਲਈ ਕਿ ਮੈਂ ਸੱਤ ਬਗਾਨੇ ਦੀ ਪਾ ਦੂੰਗੀ, ਪਰ ਆਪਣੇ ਰਿਸ਼ਤੇਦਾਰ ਦੀ ਕਦੀ ਵੀਡੀਓ ਨਹੀਂ ਪਾਉਂਗੀ। ਤੁਸੀਂ ਯਕੀਨ ਨਹੀਂ ਮੰਨੋਗੇ, ਸਾਡੇ ਰੋਜ਼ ਦੀ ਰੋਜ਼ ਰਾਸ਼ਨ ਆਉਂਦਾ ਵਾ। ਜੇ ਅਸੀਂ ਤਿੰਨ ਸੌ ਸ਼ਾਮ ਨੂੰ ਸੂਟ ਦਾ ਲੈਣਾ ਤੇ ਅਸੀਂ ਸ਼ਾਮ ਨੂੰ ਤਿੰਨ ਸੌ ਦਾ ਰਾਸ਼ਨ ਲੈਣਾ। ਜੇ ਦੂਏ ਦਿਨ ਪੈਸੇ ਆਏ ਆ ਤੇ ਅਸੀਂ ਦੂਏ ਦਿਨ ਉਹਨੂੰ ਦੇ ਕੇ ਆਣੇ। ਕਿ ਸਾਡੇ ਪੱਲੇ ਕੁਛ ਨਹੀਂ ਹੈਗਾ, ਕਰਜ਼ਾ ਹੈਗਾ ਵਾ ਦਸ ਪੰਦਰਾਂ ਲੱਖ ਦਾ। ਜੇ ਉਹ ਹੁਣ ਦੇਖਦੇ ਆ ਪ੍ਰਾਪਰਟੀ ਵੇਚਣੀ ਲਾਈ ਹੋਈ ਆ, ਉਹ ਵੇਚ ਕੇ ਲਾ ਦਾਂਗੇ, ਕਿਉਂਕਿ ਕਿਸ਼ਤਾਂ ਦੇ ਨਹੀਂ ਹੋ ਰਹੀਆਂ। ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਨੂੰ ਪੰਜ ਛੇ ਮਹੀਨੇ ਉਹ ਬੈੱਡ ਰੈਸਟ ਤੇ ਰਿਹਾ, ਉਹਦੇ ਰੋਡ ਪਈ। ਤੇ ਰਸਤੇ ਵਿੱਚ ਜਦੋਂ ਕੋਈ ਮੈਨੂੰ ਮਿਲ ਜਾਂਦਾ, ਕਹਿੰਦੇ ਇੱਕ ਮਿੰਟ ਰੁਕਿਓ ਜੀ, ਤੁਸੀਂ ਵੀਡੀਓ ਬਣਾਉਂਦੇ ਆ ਨਾ? ਮੈਂ ਕਿਹਾ ਹਾਂਜੀ। ਤੇ ਮੈਂ ਘਰੇ ਆ ਕੇ ਕਹਿੰਦੀ ਹਾਂ, ਖੁਸ਼ੀ ਤਾਂ ਮੈਨੂੰ ਬਹੁਤ ਜ਼ਿਆਦਾ ਹੁੰਦੀ ਹੈ ਕਿ ਚਲੋ ਸ਼ੁਕਰ ਆ ਰੱਬ ਦਾ ਕਿ ਸਾਡੀ ਪਹਿਚਾਣ ਬਣ ਗਈ ਇੰਨੀ ਕੁ।
Awaam Media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਤੁਹਾਡੀ ਮੁਲਾਕਾਤ ਹੈ ਕਮਲਜੀਤ ਕੌਰ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਬਹੁਤ ਸਾਰੀ ਫੈਨਸ ਫੋਲੋਇੰਗ ਖਾਸ ਤੌਰ ਤੇ ਮੌਜ ਤੇ ਹੈ ਤੇ ਫੇਸਬੁੱਕ ਦੇ ਉੱਪਰ ਹੈ ਤੇ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਇਹਨਾਂ ਦੀਆਂ ਵੇਖਦੇ ਹੋਵੋਗੇ। ਹਾਲਾਂਕਿ ਬਹੁਤ ਸਾਰੇ ਲੋਕ ਇਹਨਾਂ ਨੂੰ ਲੈ ਕੇ ਨੈਗੇਟਿਵ ਕਮੈਂਟਸ ਕਰਦੇ ਨੇ। ਸੋ ਅੱਜ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੀ ਲਾਈਫ ਦੀ ਸਟੋਰੀ ਵੀ ਅੱਜ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ। ਸਿਹਤਾਂ ਦੱਸੋ ਕਿਵੇਂ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਹੂੰ ਅੱਛਾ, ਵੀਡੀਓਜ਼ ਬਹੁਤ ਸੋਹਣੀਆਂ ਬਣਾਉਂਦੇ ਹੋ ਤੇ ਕਿਵੇਂ ਸੋਚਿਆ ਸੀਗਾ ਕਿ ਸੋਸ਼ਲ ਮੀਡੀਆ ਤੇ ਆਉਣਾ ਚਾਹੀਦਾ?
ਹਾਂਜੀ, thank you ਜੀ, thank you. ਸੋਸ਼ਲ ਮੀਡੀਆ ਤੇ ਜੀ ਮੇਰੀ ਬੇਟੀ ਲੈ ਕੇ ਆਈ ਸੀਗੀ ਮੈਨੂੰ, ਪੂਜਾ ਰਿੱਧੂ, ਜਿਹਨੂੰ ਸਾਰੇ ਕੇ ਜਾਣਦੇ ਆ।
ਹੂੰ ਜੀ।
ਤੇ ਮੈਂ ਥੋੜੀ ਪ੍ਰੋਬਲਮ 'ਚ ਰਹਿੰਦੀ ਸੀ, ਟੈਨਸ਼ਨਾਂ ਵਿੱਚ ਰਹਿੰਦੀ ਸੀ, ਘਰ ਦੀਆਂ ਟੈਨਸ਼ਨਾਂ ਬਹੁਤ ਜ਼ਿਆਦਾ ਹੁੰਦੀਆਂ।
ਹੂੰ
ਤੇ ਕਹਿੰਦੀ ਤੁਸੀਂ ਸਾਰਾ ਦਿਨ ਸੋਚਦੇ ਰਹਿੰਦੇ ਤੇ ਵੀਡੀਓ ਬਣਾ ਲਿਆ ਕਰੋ। ਫਿਰ ਮੈਂ ਵੀਡੀਓ ਬਣਾਉਣ ਲੱਗ ਗਈ ਤੇ ਮੇਰੀਆਂ ਬਣਾਉਂਦੇ ਸਾਰ ਵੀਡੀਓ ਵਾਇਰਲ ਹੋ ਗਈਆਂ, ਟ੍ਰੈਂਡਿੰਗ ਵਿੱਚ ਆ ਗਈਆਂ ਮੇਰੀਆਂ ਵੀਡੀਓ।
ਹੂੰ ਜੀ।
ਤੇ ਉਹ ਪੂਜਾ ਤਿੰਨ ਸਾਲਾਂ ਤੋਂ ਬਣਾ ਰਹੀ ਸੀ, ਉਹਦੇ ਤੋਂ ਜ਼ਿਆਦਾ ਫੋਲੋਵਰ ਮੇਰੇ ਵੱਧ ਗਏ।
ਹੂੰ
ਮੇਰੀਆਂ ਹਮੇਸ਼ਾ ਤਿੰਨ ਤਿੰਨ ਚਾਰ ਵੀਡੀਓ ਟ੍ਰੈਂਡਿੰਗ ਵਿੱਚ ਆਈਆਂ।
ਹੂੰ
ਇੱਕ ਮੇਰੀ ਵੀਡੀਓ ਸਭ ਤੋਂ ਪਹਿਲਾਂ ਟ੍ਰੈਂਡਿੰਗ ਵਿੱਚ ਆਈ ਸੀ, ਕੀ ਹੋ ਗਿਆ ਵਿਧਵਾ ਮਾਤਾ ਜੀ ਨਾ ਛੱਡਦਾ।
ਹੂੰ
ਮਤਲਬ ਮੈਂ ਘਰੇ ਤਿਆਰ ਹੋ ਰਹੀ ਸੀ ਵੀਡੀਓ ਬਣਾਉਣ ਵਾਸਤੇ ਤੇ ਕਿਸੇ ਨੇ ਕਹਿ ਦਿੱਤਾ ਕਿ ਇਹ ਤਾਂ ਮੇਕਅਪ ਕਰਦੀ ਪਈ ਆ, ਇਹ ਤਾਂ ਵਿਧਵਾ ਆ। ਜੋ ਮੇਰੇ ਦਿਮਾਗ ਵਿੱਚ ਬਸ ਉਹੀ ਗੱਲ ਆ ਗਈ ਤੇ ਮੈਂ ਉਹੀ ਵੀਡੀਓ ਬਣਾ ਦਿੱਤੀ ਵੀ ਕੀ ਹੋ ਗਿਆ, ਵਿਧਵਾ ਮਾਤਾ ਜੀ ਨਾ ਛੱਡਦਾ, ਜੀਵਾਂ ਨਾ ਆਪਣੇ ਬੱਚਿਆਂ ਦੀ ਖਾਤਰ।
ਹੂੰ
ਤੇ ਉਹ ਟ੍ਰੈਂਡਿੰਗ ਵਿੱਚ ਆਈ। ਉਸ ਤੋਂ ਬਾਅਦ ਮੇਰੀਆਂ ਦੋ ਤਿੰਨ ਵੀਡੀਓ ਹੋਰ ਟ੍ਰੈਂਡਿੰਗ ਵਿੱਚ ਆਈਆਂ।
ਹੂੰ
ਫਿਰ ਮੈਂ ਬਣਾਉਣ ਲੱਗ ਗਈ ਵੀਡੀਓ।
ਜੀ, ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਤੁਸੀਂ ਵੀਡੀਓਜ਼ ਬਣਾ ਕੇ ਮਤਲਬ ਕਿ ਨਾ ਆਪਣੇ ਆਪ ਨੂੰ ਵੀ ਖੁਸ਼ ਰੱਖਦੇ ਹੋ, ਦੂਜਿਆਂ ਦਾ ਵੀ ਮਤਲਬ ਐਂਟਰਟੇਨਮੈਂਟ ਕਰਦੇ ਹੋ, ਪਰ ਇਦਾਂ ਦੇ ਲੋਕ ਵੀ ਨੇ ਜੋ ਤੁਹਾਨੂੰ ਮਤਲਬ ਕਿ ਬਹੁਤ ਗਲਤ ਬੋਲਦੇ ਨੇ।
ਹਾਂਜੀ, ਬਹੁਤ ਜ਼ਿਆਦਾ ਗਲਤ ਬੋਲਦੇ ਆ। ਮੈਨੂੰ ਇਹੀ ਉਹਨਾਂ ਦੀ ਸਮਝ ਨਹੀਂ ਆਉਂਦੀ ਕਿ ਉਹਨਾਂ ਨੇ ਐਸਾ ਮੇਰੇ ਵਿੱਚ ਕਿਹੜੀ ਬੁਰਾਈ ਦੇਖ ਲਈ। ਨਾ ਤੇ ਉਹ ਮੈਨੂੰ ਜਾਣਦੇ ਆ ਹਨਾ, ਨਾ ਮੈਂ ਉਹਨਾਂ ਨੂੰ ਜਾਣਦੀ ਆ।
ਹੂੰ।
ਕੁਛ ਕੁ ਫੇਕ ਲੋਕ ਜਿਹੜੇ ਫੇਕ ਆਈਡੀਆਂ ਵਾਲੇ ਹੁੰਦੇ ਆ, ਸ਼ਰਮ ਕਰ ਲਾ, ਤੇਰਾ ਝੋਲਾ ਝਾਟਾ, ਤੇਰਾ ਇਹ ਉਹ, ਅੰਦਰ ਵੜ ਜਾ, ਗੁਰਦੁਆਰੇ ਜਾਇਆ ਕਰ, ਸਿਰ ਤੇ ਚੁੰਨੀ ਲੈ ਲਾ। ਕਈ ਵਾਰੀ ਮੈਂ ਉਹਨਾਂ ਨੂੰ ਜਵਾਬ ਵੀ ਦਿੱਤੇ ਆ ਵੀ ਮੈਂ ਆਪਣੇ ਘਰ 'ਚ ਬੈਠੀ ਆ, ਗੁਰਦੁਆਰਾ ਸਾਹਿਬ 'ਚ ਨਹੀਂ ਬੈਠੀ ਜਿਹੜੀ ਸਿਰ ਤੇ ਚੁੰਨੀ ਲੈ ਕੇ ਬਹਿ ਜਾਵਾਂ ਹਨਾ।
ਹੂੰ।
ਮਤਲਬ ਆਪਣੇ ਖਿਆਲਾਤ ਇਦਾਂ ਸਾਡੇ ਤੇ ਥੋਪ ਦਿੰਦੇ ਆ ਕਿ ਤੁਸੀਂ ਸਾਡੇ ਕਹਿਣ ਦੇ ਨਾਲ ਚੱਲਣਾ ਵਾ, ਜੋ ਕਿ ਮੈਨੂੰ ਬਿਲਕੁਲ ਪਸੰਦ ਨਹੀਂ ਹੈਗਾ ਇਹ ਚੀਜ਼ਾਂ, ਕਿਉਂਕਿ ਜਦ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ ਤੇ ਸਾਡੇ ਤੇ ਹੁਕਮ ਚਲਾਉਣ ਵਾਲੇ ਕੌਣ ਹੁੰਦੇ ਆ?
ਹੂੰ। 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 ਜੀ, ਅੱਛਾ, ਕਿੰਨਾ ਕੁ ਦੁੱਖ ਲੱਗਦਾ ਜਦੋਂ ਲੋਕ ਤੁਹਾਨੂੰ ਕਹਿੰਦੇ ਕਿ ਸ਼ਰਮ ਕਰ ਲਾ, ਤੇਰਾ ਚਿੱਟਾ ਧੌਲਾ ਝੱਟ?
ਹਾਂਜੀ। ਦੁੱਖ ਜੀ ਇੰਨਾ ਕੁ ਲੱਗਿਆ ਕਿ ਮੈਂ ਥੋੜਾ ਹੋਰ ਜ਼ਿਆਦਾ ਡਿਪਰੈਸ਼ਨ 'ਚ ਚਲੇ ਗਈ ਕਮੈਂਟ ਪੜ੍ਹ ਕੇ। ਮੈਂ ਪੂਰੀ ਪੂਰੀ ਰਾਤ ਸੌਂਦੀ ਨਹੀਂ ਸੀ। ਪਹਿਲਾਂ ਮੈਂ ਦਸ ਵਜੇ ਗੋਲੀ ਨੀਂਦ ਦੀ ਖਾਂਦੀ ਸੀ, ਉਸ ਤੋਂ ਬਾਅਦ ਮੈਨੂੰ ਨਾ ਨੀਂਦ ਆਣੀ, ਮੈਂ ਬਾਰਾਂ ਇੱਕ ਵਜੇ ਫੇਰ ਖਾਣੀ ਗੋਲੀ। ਤੇ ਮੇਰਾ ਕਾਫੀ ਜ਼ਿਆਦਾ ਮੈਂ ਪਰੇਸ਼ਾਨੀ, ਮੈਂ ਪੂਜਾ ਨੂੰ ਦੱਸਿਆ ਨਹੀਂ ਵੀ ਮੈਨੂੰ ਇੰਨਾ ਜ਼ਿਆਦਾ ਟੈਨਸ਼ਨ ਆ। ਹੌਲੀ ਹੌਲੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਟੈਨਸ਼ਨ 'ਚ ਰਹਿੰਦੀ ਆ।
ਹੂੰ।
ਵੀ ਕਹਿੰਦੀ ਰੋਣ ਲੱਗ ਗਈ, ਕਹਿੰਦੀ ਮੰਮੀ ਮੈਂ ਤਾਂ ਤੈਨੂੰ ਹੋਰ ਟੈਨਸ਼ਨ 'ਚ ਪਾਤਾ, ਤੂੰ ਤਾਂ ਕਮੈਂਟਾਂ ਤੇ ਹੀ ਬਸ ਸਾਰਾ ਦਿਨ ਪੜ੍ਹਦੀ ਰਹਿੰਦੀ ਆ ਤੇ ਇਹਨਾਂ ਦੇ ਬਾਰੇ ਸੋਚਦੀ ਰਹਿੰਦੀ ਆ।
ਹੂੰ।
ਫਿਰ ਮੈਂ ਸੋਚਿਆ ਕਿ ਨਹੀਂ ਮਨਾ, ਇਸ ਗੱਲ ਤੋਂ ਆਪਾਂ ਉੱਪਰ ਉੱਠਣਾ ਆ, ਕਿਉਂਕਿ ਮੈਨੂੰ ਯਾਦ ਆ ਗਿਆ ਕਿ ਇਹਨਾਂ ਨੇ ਤਾਂ ਗੁਰੂਆਂ ਪੀਰਾਂ ਨੂੰ ਨਹੀਂ ਛੱਡਿਆ ਕਦੀ, ਕਿਸੇ ਨੂੰ ਬਖਸ਼ਿਆ ਨਹੀਂ ਹੈਗਾ, ਤੇ ਮੈਨੂੰ ਕਿੱਥੋਂ ਬਖਸ਼ ਦੇਣਗੇ ਹਨਾ।
ਹੂੰ। ਬਿਲਕੁਲ।
ਕਿਉਂਕਿ ਜਦੋਂ ਨਾ ਕੋਈ ਪਹਿਲਾਂ ਪਹਿਲਾਂ ਮੈਨੂੰ ਕਾਫੀ ਲੇਡੀਜ਼ ਨੇ ਫੋਲੋ ਕੀਤਾ, ਤੇ ਜਦੋਂ ਉਹਨਾਂ ਦੇ ਫੋਲੋਵਰ ਸੀਗੇ ਦੋ ਤਿੰਨ ਸੌ, ਉਹਨਾਂ ਨੇ ਮੈਨੂੰ ਫੋਲੋ ਕੀਤਾ ਕਿਉਂਕਿ ਮੇਰੇ ਮੇਰਾ ਖਿਆਲ ਪੰਜਾਹ ਸੌ ਤੋਂ ਸ਼ੁਰੂ ਹੋਏ ਸੀ, ਮੇਰੇ ਇੱਕਦਮ ਪੰਜਾਹ ਸੱਠ ਕੇ ਹੋ ਗਏ ਤੇ ਉਹਨਾਂ ਨੂੰ ਇਸ ਚੀਜ਼ ਦੀ ਜੈਲਸੀ ਹੋ ਗਈ।
ਹੂੰ। ਹੂੰ। ਹੂੰ।
ਜੈਲਸੀ ਕਾਰਨ ਮੈਨੂੰ ਅਨਫੋਲੋ ਕਰ ਦਿੱਤਾ, ਜਦ ਕਿ ਮੈਂ ਉਹਨਾਂ ਨੂੰ ਫੋਲੋ ਕੀਤਾ ਹੋਇਆ ਸੀ।
ਹੂੰ।
ਫਿਰ ਮੈਨੂੰ ਲੱਗਿਆ ਵੀ ਔਰਤ ਹੀ ਔਰਤ ਦੀ ਦੁਸ਼ਮਣ ਆ ਬਹੁਤ ਜ਼ਿਆਦਾ। ਮਤਲਬ ਔਰਤ ਜਿਹੜੀ ਹੈ ਨਾ, ਕੁਛ ਫੇਕ ਆਈਡੀਆਂ ਵਾਲੇ ਲੋਕ ਜਿੰਨਾ ਜਿਹੜੇ ਵੱਡੇ ਹੁੰਦੇ, ਜਿਨ੍ਹਾਂ ਦੇ ਜ਼ਿਆਦਾ ਫੋਲੋਅਰ ਹੁੰਦੇ, ਉਹਨਾਂ ਨੇ ਫੇਕ ਆਈਡੀਆਂ ਬਣਾਈਆਂ ਹੁੰਦੀਆਂ ਕਿ ਇਹ ਸਾਡੇ ਬਰਾਬਰ ਨਾ ਪਹੁੰਚ ਜਾਣ।
ਹੂੰ।
ਜੋ ਸਾਡਾ ਕੰਮ ਆ, ਉਹਨਾਂ ਨੂੰ ਇਹ ਨਹੀਂ ਪਤਾ ਤੁਸੀਂ ਆਪਣੀ ਕਿਸਮਤ ਦਾ ਖਾਣਾ ਹੈ, ਅਸੀਂ ਆਪਣੀ ਕਿਸਮਤ ਦਾ ਖਾਣਾ, ਕਿਸੇ ਦੇ ਕੋਲੋਂ ਕੋਈ ਖੋਹ ਨਹੀਂ ਸਕਦਾ।
ਹੂੰ।
ਤੇ ਮੈਂ ਖੋਇਆ ਵੀ ਨਹੀਂ ਤੇ ਮੈਨੂੰ ਮਿਲਿਆ ਵੀ ਕੁਛ ਨਹੀਂ।
ਹੂੰ।
ਮੈਂ ਸਿਰਫ ਸੋਸ਼ਲ ਮੀਡੀਆ ਤੇ ਆਈ ਜ਼ਰੂਰ ਆ ਕਿ ਆਪਣਾ ਟਾਈਮ ਪਾਸ ਕਰ ਲੈਂਦੀ, ਮੇਰਾ ਦਿਲ ਹੋਰ ਪਾਸੇ ਪੈ ਜਾਂਦਾ ਆ। ਬਾਕੀ ਐਸਾ ਕੁਛ ਨਹੀਂ ਕਿ ਮੈਂ ਕੋਈ ਕਮਾਈ ਕੀਤੀ ਹੋਵੇ, ਮੈਂ ਕੋਈ ਕਮਾਈ ਨਹੀਂ ਕੀਤੀ ਸੋਸ਼ਲ ਮੀਡੀਆ ਤੋਂ।
ਹੂੰ।
ਹਾਂਜੀ।
ਅੱਛਾ, ਕੀ ਕੰਟੈਂਟ ਪਾਉਂਦੇ ਹੋ ਜਿਹੜਾ ਇੰਨਾ ਨੈਗੇਟਿਵ ਹੈ, ਮਤਲਬ ਕਿ ਤੁਹਾਨੂੰ ਲੈ ਕੇ ਗਲਤ ਜਿਹੜੀ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾਂਦੀ?
ਮੈਂ ਜੀ ਮੇਰਾ ਕੰਟੈਂਟ ਜਿਹੜਾ ਹੈਗਾ ਨਾ, ਮੈਂ ਕੁਛ ਰੋਮਾਂਟਿਕ ਗਾਣਿਆਂ ਦੇ ਉੱਤੇ ਵੀਡੀਓ ਪਾ ਦਿੰਦੀ ਆ।
ਹੂੰ।
ਪੁਰਾਣੇ ਗਾਣਿਆਂ ਤੇ, ਰੋਮਾਂਟਿਕ ਤੇ। ਤੇ ਮੈਨੂੰ ਇਸ ਕਰਕੇ ਉਹ ਕਹਿੰਦੇ ਕਿ ਤੇਰੀ ਉਮਰ ਆ ਹੁਣ ਤੂੰ ਰੋਮਾਂਟਿਕ ਗਾਣੇ ਪਾਉਂਦੀ, ਤੈਨੂੰ ਪਿਆਰ ਹੋ ਗਿਆ, ਤੈਨੂੰ ਤੈਨੂੰ ਜਵਾਨ ਮੁੰਡਾ ਚਾਹੀਦਾ, ਕੋਈ ਮੁੰਡਾ ਲੱਭ ਲਾ, ਉਹਨਾਂ ਵਿਆਹ ਕਰਾ ਲਾ, ਇਹ ਕਰਾ ਲਾ, ਉਹ ਕਰਾ ਲਾ। ਤੇ ਰੋਮਾਂਟਿਕ ਗਾਣੇ ਮੈਨੂੰ ਇਸ ਕਰਕੇ ਪਸੰਦ ਆ ਕਿਉਂਕਿ ਇਹ ਸਿਰਫ ਰੋਮਾਂਸ ਜਿਹੜਾ ਨਾ ਅਸੀਂ ਗਾਣਿਆਂ ਵਿੱਚ ਹੀ ਦੇਖਿਆ ਸੀ, ਆਪਣੀ ਲਾਈਫ ਵਿੱਚ ਜੀਆ ਨਹੀਂ ਹੈਗਾ।
ਹੂੰ।
ਇਸ ਕਰਕੇ ਮੈਨੂੰ ਹਮੇਸ਼ਾ ਤੋਂ ਇਹੀ ਪਸੰਦ ਆ, ਕਿਉਂਕਿ ਮੈਂ ਆਪਣੀ ਲਾਈਫ ਵਿੱਚ ਇਹ ਰੋਮਾਂਸ ਵਰਗੀਆਂ ਗੱਲਾਂ, ਪਿਆਰ ਵਾਲੀਆਂ ਗੱਲਾਂ ਮੈਂ ਜੀ ਜੀ ਨਹੀਂ ਇੱਦਾਂ ਦੀਆਂ ਆਪਣੀ ਜਵਾਨੀ ਵਿੱਚ ਵੀ।
ਹੂੰ। ਹੂੰ।
ਤੇ ਕੀ ਹੋ ਗਿਆ ਜੇ ਮੈਂ ਗਾਣਿਆਂ ਦੇ ਉੱਤੇ ਪਾ ਦਿੰਦੀ ਹਾਂ ਵੀਡੀਓ, ਆਪਣਾ ਦਿਲ ਖੁਸ਼ ਕਰ ਲੈਂਦੀ ਹਾਂ, ਮੈਨੂੰ ਵਧੀਆ ਲੱਗਦਾ ਆ। ਤੇ ਮਤਲਬ ਕਿਸ ਨੂੰ ਉਹ ਬੁਰਾ ਲੱਗਦਾ ਆ ਕਿ ਪੁਰਾਣੇ ਗੀਤ ਸੁਣਨੇ ਮਾੜੇ ਆ? ਉਹ ਤਾਂ ਹਮੇਸ਼ਾ ਦਿਲ ਨੂੰ ਸਕੂਨ ਦਿੰਦੇ ਆ, ਹਨਾ?
ਹੂੰ, ਬਿਲਕੁਲ।
ਤੇ ਇਹ ਕਿੱਦਾਂ ਸੋਚ ਲੈਂਦੇ ਆ ਕਿ ਹਰ ਚੀਜ਼ ਮਾੜੀ ਹੋਈ ਹੁੰਦੀ ਹੈ, ਇਹਨੂੰ ਇਸ਼ਕ ਹੋ ਗਿਆ। ਜੇ ਕੋਈ ਇਸ਼ਕ ਉਸ਼ਕ ਵਾਲਾ ਪਾਣਾ ਫਿਰ ਕਹਿੰਦੇ ਇਹਨੂੰ ਪਿਆਰ ਹੋ ਗਿਆ ਕਿਸੇ ਦੇ ਨਾਲ।
ਹੂੰ।
ਹਾਂ, ਇਹਨੂੰ ਪਿਆਰ ਹੋ ਗਿਆ ਇਸ ਉਮਰ ਦੇ ਵਿੱਚ, ਤੇਰਾ ਮੁੰਡਾ ਤੇਰੇ ਛਿੱਤਰ ਨਹੀਂ ਮਾਰਦਾ, ਤੇਰੇ ਧੀਆਂ ਪੁੱਤ ਤੈਨੂੰ ਰੋਕਦੇ ਨਹੀਂ ਹੈਗੇ, ਤੂੰ ਕਿਹੜੇ ਲੱਛਣ ਕਰਦੀ ਹੈ? ਮੇਰੀ ਇੱਕ ਵੀ ਵੀਡੀਓ ਸਾਹਮਣੇ ਕਰਦੇ ਨੇ ਕਿ ਕਿਸੇ ਦੇ ਵਿੱਚ ਕੋਈ ਨੰਗ ਪਾਉਣਾ ਵਾ ਜਾਂ ਕਿਸੇ ਵਿੱਚ ਕੋਈ ਗੰਦ ਆ। ਮੈਂ ਕਮੈਂਟਾਂ ਵਿੱਚ ਵੀ ਕਈਆਂ ਨੂੰ ਜਵਾਬ ਦਿੱਤਾ ਵੀ ਇਦਾਂ ਕਰੋ, ਤੁਸੀਂ ਮੈਨੂੰ ਇੱਕ ਵੀ ਵੀਡੀਓ ਮੇਰੀ ਸ਼ੋਅ ਕਰਾਓ ਵੀ ਇਹਦੇ ਵਿੱਚ ਤੂੰ ਗਲਤ ਬੋਲੀ ਆ, ਉਸ ਤੋਂ ਬਾਅਦ ਤੁਸੀਂ ਮੈਨੂੰ ਗਾਲਾਂ ਕੱਢ ਲਿਓ।
ਹੂੰ।
ਲੋਕ ਨਹੀਂ ਸਮਝਦੇ ਜੀ, ਲੋਕਾਂ ਦੀ ਸਮਝ ਤਾਂ ਬਸ।
ਹੂੰ। ਅੱਛਾ, ਬੱਚੇ ਜਾਂ ਰਿਸ਼ਤੇਦਾਰ ਤਾਂ ਨਹੀਂ ਤੁਹਾਨੂੰ ਨੈਗੇਟਿਵ ਬੋਲਦੇ?
ਰਿਸ਼ਤੇਦਾਰਾਂ ਨੇ ਤਾਂ ਸਾਰਿਆਂ ਨੇ ਛੱਡ ਹੀ ਦਿੱਤਾ ਜੀ।
ਅੱਛਾ, ਇਸ ਕਰਕੇ ਛੱਡਤਾ ਕਿ ਵੀਡੀਓਜ਼ ਪਾਉਣੀ ਸ਼ੁਰੂ ਕੀਤੀਆਂ?
ਨਹੀਂ, ਇਸ ਕਰਕੇ ਨਹੀਂ ਛੱਡਿਆ ਉਹਨਾਂ ਨੇ, ਇਸ ਕਰਕੇ ਛੱਡਿਆ। ਪਹਿਲਾਂ ਮੈਂ ਤੁਹਾਨੂੰ ਇੱਕ ਆਪਣੀ viral video ਦਾ ਦੱਸਦੀ ਹਾਂ।
ਹੂੰ।
ਪੈਸੇ ਵਾਲੇ ਸੀ ਰਿਸ਼ਤੇਦਾਰ ਮੇਰੇ, ਪਰ ਮੇਰੇ ਤੋਂ ਪੈਸੇ ਮੁੱਕ ਗਏ। ਕਦੀ ਸਾਲ ਛਮਾਹੀ ਜਾਂਦੇ ਸੀ, ਹੁਣ ਉਹ ਦਰਵਾਜ਼ੇ ਛੁੱਟ ਗਏ। ਕੁਝ ਫਰਕ ਪਵਾਇਆ ਚੁਗਲਾਂ ਨੇ, ਕੁਝ ਕਿਸਮਤ ਮੇਰੀ ਮਾੜੀ ਸੀ। ਹੁਣ ਮੇਲ ਹੋਣਗੇ ਸਿਵਿਆਂ 'ਚ, ਫਿਰ ਫੁੱਲ ਕਬਰਾਂ ਵਿੱਚ ਸੁੱਟਣਗੇ। ਕਿਉਂ ਹਾਲ ਤੂੰ ਮੈਨੂੰ ਦੱਸਿਆ ਨਹੀਂ, ਫਿਰ ਰੋ ਰੋ ਮੇਰੇ ਤੋਂ ਪੁੱਛਣਗੇ। ਪੈਸੇ ਵਾਲੇ ਸੀ ਰਿਸ਼ਤੇਦਾਰ ਮੇਰੇ, ਪਰ ਮੇਰੇ ਤੋਂ ਪੈਸੇ ਮੁੱਕ ਗਏ। ਮੈਨੂੰ ਛੱਡਣ ਦਾ ਇਹ ਕਾਰਨ ਆ ਕਿ ਮੇਰੇ ਕੋਲ ਪੈਸੇ ਨਹੀਂ ਰਹਿ ਗਏ।
ਹੂੰ।
ਉਦੋਂ ਮੈਂ ਬਹੁਤ ਚੰਗੀ ਸੀ, ਜਦੋਂ ਮੇਰੇ ਕੋਲ ਪੈਸੇ ਸੀਗੇ ਸਾਰਿਆਂ ਨੂੰ ਮੈਂ ਦਿੰਦੀ ਸੀ। ਰਿਸ਼ਤੇਦਾਰਾਂ ਦਾ ਤੇ ਇਹ ਆ ਵੀ ਤੁਸੀਂ ਆਏ ਆ ਤਾਂ ਕੀ ਦੇ ਕੇ ਜਾਓਗੇ, ਜਾਣ ਲੱਗਿਆ ਤਾਂ ਕੀ ਦੇ ਕੇ ਜਾਓਗੇ।
ਹੂੰ।
ਬਸ ਜਦੋਂ ਮੇਰੇ ਕੋਲ ਦੇਣ ਜੋਗਾ ਨਹੀਂ ਹੈਗਾ ਤੇ ਇਸ ਕਰਕੇ ਉਹਨਾਂ ਨੇ ਮੈਨੂੰ ਛੱਡ ਦਿੱਤਾ।
ਹੂੰ। ਕਦੇ ਗੱਲਾਂ ਤੇ ਪਤਾ ਲੱਗਦੀਆਂ ਹੋਣਗੀਆਂ ਕਿ ਇੱਦਾਂ ਬੋਲਦੇ ਆ, ਤੁਹਾਡੀ ਵੀਡੀਓਜ਼ ਦੇਖਦੇ ਆ ਜਾਂ ਮਤਲਬ ਕਿ ਆਪਣੀ ਫੀਡਬੈਕ ਦਿੰਦੇ ਆ?
ਮੈਂ ਕੋਈ ਇੱਕ ਅੱਧੀ ਵੀਡੀਓ ਪਾ ਦਿੱਤੀ ਸੀਗੀ ਆਪਣੇ ਸਿਸਟਰਾਂ ਦੇ ਨਾਲ, ਤੇ ਮੈਨੂੰ ਉਹਨਾਂ ਨੇ ਕਹਿ ਕੇ ਡਿਲੀਟ ਕਰਾਈ।
ਹੂੰ। ਅੱਛਾ।
ਹਾਂ, ਉਹ ਕਹਿੰਦੇ ਵੀ ਵੀਡੀਓ ਡਿਲੀਟ ਕਰ ਦਿਓ ਇਹ।
ਹੂੰ।
ਕਹਿੰਦੀ ਮੇਰਾ ਮੁੰਡਾ ਮੈਨੂੰ ਬੋਲਦਾ ਵਾ।
ਅੱਛਾ।
ਹਾਂ, ਵੀ ਫੇਸਬੁੱਕ ਤੇ ਕਿੱਦਾਂ ਕਿੱਦਾਂ ਦੇ ਮਾਸੀ ਨੂੰ ਕਮੈਂਟ ਆਉਂਦੇ ਆ, ਤੇ ਮੇਰੀ ਵੀਡੀਓ ਡਿਲੀਟ ਕਰ ਦਿਓ। ਮੈਂ ਉਸ ਦਿਨ ਤੋਂ ਕਸਮ ਖਾ ਲਈ ਕਿ ਮੈਂ ਸੱਤ ਬਗਾਨੇ ਦੀ ਪਾ ਦੂੰਗੀ, ਪਰ ਆਪਣੇ ਰਿਸ਼ਤੇਦਾਰ ਦੀ ਕਦੀ ਵੀਡੀਓ ਨਹੀਂ ਪਾਉਂਗੀ।
ਹੂੰ।
ਵੀ ਐਸਾ ਮੈਂ ਕੀ ਕੀਤਾ ਜਿਹੜਾ ਮੈਨੂੰ ਕਹਿੰਦੇ ਕਿ ਸਾਡੀ ਵੀਡੀਓ ਡਿਲੀਟ ਕਰ ਦਿਓ, ਕਿ ਗਲਤ ਕਮੈਂਟ ਆਉਂਦੇ ਆ।
ਹੂੰ।
ਜਿਹੜੇ ਕਮੈਂਟ ਕਰਦੇ ਉਹ ਮੈਂ ਤਾਂ ਨਹੀਂ ਕਰਦੀ, ਲੋਕ ਕਰਦੇ ਆ, ਹਨਾ।
ਬਿਲਕੁਲ।
ਮੇ- ਮੇਰਾ ਉਹਦੇ ਵਿੱਚ ਕੀ ਕਸੂਰ ਆ?
ਹੂੰ।
ਤੇ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਛੱਡ ਦਿੱਤਾ ਜੀ।
ਆਂਢ ਗੁਆਂਢ ਦਾ ਕੀ ਰਿਐਕਸ਼ਨ ਹੁੰਦਾ ਤੁਹਾਡੀਆਂ ਵੀਡੀਓਜ਼ ਦੇਖਣ ਤੋਂ ਬਾਅਦ?
ਕੁਛ ਖਾਸ ਨਹੀਂ ਜੀ।
ਹੂੰ।
ਆਂਢ ਗੁਆਂਢ ਸੱਚੀ ਗੱਲ ਦੱਸਾਂ ਤੇ ਮਤਲਬ ਵੀਡੀਓ ਬਣਾਉਣ ਵਾਲਿਆਂ ਨੂੰ ਕੋਈ ਨਾ ਚੰਗੀ ਨਜ਼ਰ ਨਾਲ ਨਹੀਂ ਦੇਖਦਾ।
ਹੂੰ।
ਕਈ ਵਾਰੀ ਫੋਲੋਅਰ ਦੇਖ ਕੇ ਵੀ ਉਹਨਾਂ ਨੂੰ ਥੋੜਾ ਹੋ ਜਾਂਦਾ ਕਿ ਹੈਂ ਇੰਨੇ ਫੋਲੋਅਰ ਆ। ਕਈ ਆਂਢ ਗੁਆਂਢ ਵਾਲੇ ਵੀ ਲੋਕ ਇਹੀ ਕਹੀ ਜਾਂਦੇ ਆ ਕਿ ਇਹ ਤਾਂ ਪੈਸੇ ਕਮਾਉਂਦੀ ਆ, ਇਹ ਤਾਂ ਪੈਸੇ ਕਮਾਉਂਦੀ ਆ, ਜਦ ਕਿ ਐਸਾ ਕੁਛ ਨਹੀਂ ਹੈਗਾ। ਮੈਂ ਉਹ ਮੇਰੀ ਨੂੰਹ, ਅਸੀਂ ਆਪਣਾ ਕੱਪੜਾ ਇਹ ਸਿਲਾਈ ਕਰਦੀਆਂ, ਸਾਡੀ ਬੁਟੀਕ ਆ, ਅਸੀਂ ਉੱਥੋਂ ਗੁਜ਼ਾਰਾ ਕਰਦੀਆਂ।
ਹੂੰ।
ਤੁਸੀਂ ਯਕੀਨ ਨਹੀਂ ਮੰਨੋਗੇ, ਸਾਡੇ ਰੋਜ਼ ਦੀ ਰੋਜ਼ ਰਾਸ਼ਨ ਆਉਂਦਾ ਵਾ। ਜੇ ਅਸੀਂ ਤਿੰਨ ਸੌ ਸ਼ਾਮ ਨੂੰ ਸੂਟ ਦਾ ਲੈਣਾ ਤੇ ਅਸੀਂ ਸ਼ਾਮ ਨੂੰ ਤਿੰਨ ਸੌ ਦਾ ਰਾਸ਼ਨ ਲੈਣਾ।
ਹੂੰ।
ਜੇ ਦੂਏ ਦਿਨ ਪੈਸੇ ਆਏ ਆ ਤੇ ਅਸੀਂ ਦੂਏ ਦਿਨ ਉਹਨੂੰ ਦੇ ਕੇ ਆਣੇ।
ਹੂੰ।
ਮੇਰਾ ਬੇਟਾ ਵਾ ਕੰਮ ਕਰਦਾ, ਮੇਰੇ ਬੇਟੇ ਦਾ ਕੰਮ ਇਸ ਤਰ੍ਹਾਂ, ਅਸੀਂ ਲੋਨ ਵੀ ਲਿਆ ਹੋਇਆ ਘਰ ਦੇ ਉੱਤੇ, ਉਹ ਕਿਸ਼ਤਾਂ ਦਿੰਦਾ ਆ।
ਹੂੰ। ਓਕੇ।
ਹਾਂਜੀ, ਉਹ ਘਰ ਦੀਆਂ ਕਿਸ਼ਤਾਂ ਦਿੰਦਾ, ਅਸੀਂ ਉਹਦੇ ਕੋਲੋਂ ਇੱਕ ਵੀ ਪੈਸਾ ਨਹੀਂ ਲੈਂਦੇ ਘਰ ਚਲਾਉਣ ਵਾਸਤੇ। ਘਰ ਚਲਾਉਣ ਵਾਸਤੇ ਅਸੀਂ ਨੂੰਹ ਸੱਸ ਦੋਨੇ ਜਣੀਆਂ ਆਪਣਾ ਗੁਜ਼ਾਰਾ ਕਰਦੀਆਂ, ਚਾਹੇ ਅਸੀਂ ਥੋੜ੍ਹਾ ਖਾ ਲਈਏ ਤੇ ਚਾਹੇ ਅਸੀਂ ਜ਼ਿਆਦਾ ਖਾ ਲਈਏ।
ਹੂੰ।
ਤੇ ਬਾਕੀ ਸਾਡੇ ਪੱਲੇ ਕੁਛ ਨਹੀਂ ਹੈਗਾ।
ਹੂੰ।
ਕਰਜ਼ਾ ਹੈਗਾ ਵਾ ਦਸ ਪੰਦਰਾਂ ਲੱਖ ਦਾ।
ਜੀ।
ਹਾਂਜੀ, ਉਹ ਹੁਣ ਦੇਖਦੇ ਹਾਂ, ਪ੍ਰਾਪਰਟੀ ਵੇਚਣੀ ਲਾਈ ਹੋਈ ਆ, ਉਹ ਵੇਚ ਕੇ ਲਾ ਦਾਂਗੇ, ਕਿਉਂਕਿ ਕਿਸ਼ਤਾਂ ਦੇ ਨਹੀਂ ਹੋ ਰਹੀਆਂ। ਬੇਟੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਉਹਨੂੰ ਪੰਜ ਛੇ ਮਹੀਨੇ ਉਹ ਬੈੱਡ ਰੈਸਟ ਤੇ ਰਿਹਾ, ਉਹਦੇ ਰੋਡ ਪਈ ਤੇ ਕਿਸ਼ਤਾਂ ਸਾਡੀਆਂ ਟੁੱਟ ਗਈਆਂ।
ਹੂੰ। ਓਕੇ। ਹੂੰ।
ਤੇ ਹੁਣ ਵੇਚਣਾ ਲਾਇਆ ਹੋਇਆ, ਜਦੋਂ ਵਿਕ ਗਿਆ ਤਾਂ ਆਪਾਂ ਕਰਜ਼ਾ ਲਾ ਦੇਵਾਂਗੇ।
ਹੂੰ। ਅੱਛਾ, ਕਿੰਨੀਆਂ ਸਾਰੀਆਂ ਉਮੀਦਾਂ ਦੇ ਨਾਲ ਇਹ ਘਰ ਲਿਆ ਸੀਗਾ ਤੇ ਹੁਣ ਜਦੋਂ ਵੇਚਣਾ ਲਾਇਆ ਹੋਇਆ, ਕਿੰਨਾ ਕੁ ਦੁੱਖ ਲੱਗਦਾ, ਕਿਉਂਕਿ ਤੁਸੀਂ ਵੀ ਬਹੁਤ ਸਾਰੇ ਸੁਪਨੇ ਦੇਖੇ ਹੋਣਗੇ ਇਸ ਘਰ ਦੇ ਨਾਲ।
ਘਰ ਮੈਂ ਤੀਸਰਾ ਵੇਚ ਚੁੱਕੀ ਹਾਂ ਜੀ। ਮੈਨੂੰ ਹਮੇਸ਼ਾ ਆਪਣੇ ਬੱਚਿਆਂ ਦੀ ਖਾਤਰ ਵੇਚਣਾ ਪਿਆ।
ਹੂੰ।
ਪਹਿਲਾਂ ਵੀ ਮੈਂ ਇੱਕ ਘਰ ਵੇਚਿਆ ਸੀਗਾ ਸਭ ਤੋਂ ਪਹਿਲਾਂ, ਜਦੋਂ ਮੇਰੀ ਪੂਜਾ ਕਿਰਾਏ ਤੇ ਰਹਿੰਦੀ ਹੁੰਦੀ ਸੀਗੀ।
ਹੂੰ।
ਮੇਰੇ ਕੋਲ ਬਰਦਾਸ਼ਤ ਨਹੀਂ ਸੀ ਹੁੰਦਾ, ਕਿਉਂਕਿ ਉਹ ਕਿਰਾਇਆ ਨਹੀਂ ਸੀ ਦਿੰਦਾ ਹੁੰਦਾ, ਤੇ ਵਾਰ-ਵਾਰ ਇਹ ਹੋਣਾ ਕਿ ਹਾਏ ਮੰਮੀ ਕਿਰਾਇਆ ਨਹੀਂ ਦਿੱਤਾ, ਕਿਰਾਇਆ ਨਹੀਂ ਦਿੱਤਾ, ਮਾਲਕ ਮਕਾਨ ਆ ਗਏ, ਇਹ ਉਹ। ਮੈਂ ਆਪਣਾ ਘਰ ਵੇਚ ਕੇ ਤੇ ਇੱਕ ਛੋਟਾ ਜਿਹਾ ਘਰ ਇੱਕ ਵੱਖਰਾ ਬਣਾਇਆ।
ਹੂੰ।
ਮੈਂ ਕਿਹਾ ਤੁਸੀਂ ਇਸ ਘਰ ਦੇ ਵਿੱਚ ਰਹਿ ਲਓ। ਉਦੋਂ ਮੈਂ ਆਪਣਾ ਘਰ ਪਹਿਲਾਂ ਵੇਚਿਆ।
ਹੂੰ।
ਮੈਂ ਕਿਹਾ ਤੁਸੀਂ ਇਸ ਘਰ ਦੇ ਵਿੱਚ ਰਹੀ ਚਲੋ, ਤੁਹਾਨੂੰ ਕਿਰਾਇਆ ਨਹੀਂ ਦੇਣਾ ਪਊਗਾ। ਤੇ ਬਸ ਉਹ ਉਹ ਹੋਰ ਵੀ ਜ਼ਿਆਦਾ ਇਹ ਹੋ ਗਿਆ ਵੀ ਇਹ ਇਹਦੇ ਨਾਂ ਨਹੀਂ ਕਰਾਇਆ, ਪੂਜਾ ਦੇ ਨਾਂ ਨਹੀਂ ਕਰਾਇਆ, ਮੇਰੇ ਨਾਂ ਨਹੀਂ ਕਰਾਇਆ। ਤੇ ਉਹਨੇ ਹੋਰ ਵੀ ਜ਼ਿਆਦਾ ਦੁਖੀ ਕੀਤਾ ਵੀ ਹੁਣ ਤੇਰੀ ਮਾਂ ਦਾ ਘਰ ਵਾ, ਇੱਥੋਂ ਇੱਟਾਂ ਖਾ ਤੂੰ, ਹੁਣ ਦੇਖਦਾ ਤੈਨੂੰ ਇੱਟਾਂ ਦੇ ਵਿੱਚੋਂ ਰੱਜ ਜਾ। ਫਿਰ ਉਸ ਤੋਂ ਬਾਅਦ ਮੈਂ ਇੱਕ ਹੋਰ ਘਰ ਬਣਾਇਆ।
ਹੂੰ।
ਫਿਰ ਮੇਰੀ ਵੱਡੀ ਬੇਟੀ ਨੂੰ ਥੋੜੀ ਪ੍ਰੋਬਲਮ ਸੀਗੀ, ਮੈਂ ਉਹ ਵੀ ਘਰ ਵੇਚ ਦਿੱਤਾ। ਉਹ ਵੀ ਘਰ ਵੇਚਤਾ। ਉਹ ਘਰ ਵੇਚ ਕੇ ਫਿਰ ਮੈਂ ਆਪਣੀ ਛੋਟੀ ਵੱਡੀ ਬੇਟੀ ਨੂੰ ਥੋੜੇ ਪੈਸੇ ਦੇ ਕੇ ਉਹਦਾ ਘਰ ਬਣਵਾਇਆ।
ਹੂੰ।
ਫਿਰ ਤੀਸਰੀ ਜਗ੍ਹਾ ਮੈਂ ਆਪਣਾ ਘਰ ਬਣਾਇਆ, ਆਪਣੇ ਬੇਟੇ ਵਾਸਤੇ ਬਣਾਇਆ ਇਹ ਵਾਲਾ ਘਰ।
ਹੂੰ।
ਜਦ ਕਿ ਲੋਕਾਂ ਨੇ ਬਹੁਤ ਕਿਹਾ ਵੀ ਇਹ ਤਾਂ ਆਪਣੀਆਂ ਕੁੜੀਆਂ ਨੂੰ ਦੇਈ ਜਾਂਦੀ, ਬੇਟੇ ਦੇ ਦਿਮਾਗ ਵਿੱਚ ਵੀ ਇਹ ਇਹਨਾਂ ਨੇ ਗੱਲਾਂ ਭਰ ਦਿੱਤੀਆਂ ਲੋਕਾਂ ਨੇ।
ਹੂੰ।
ਬੇਟਾ ਵੀ ਮੇਰੇ ਖਿਲਾਫ ਹੋ ਗਿਆ ਸੀਗਾ, ਥੋੜਾ ਮੇਰੇ ਨਾਲ ਲੜਾਈ ਝਗੜਾ ਰੱਖਣ ਲੱਗ ਗਿਆ।
ਫਿਰ ਮੈਂ ਉਹਨੂੰ ਸਮਝਾਇਆ ਵੀ ਐਸਾ ਕੁਛ ਨਹੀਂ ਹੈਗਾ, ਮੈਂ ਕਿਸੇ ਵੀ ਬੱਚੇ ਨਾਲ ਨਾਇਨਸਾਫੀ ਨਹੀਂ ਕਰੂੰਗੀ, ਮੈਨੂੰ ਤੁਸੀਂ ਤਿੰਨੇ ਜਾਣੇ ਹੀ ਮੈਨੂੰ ਬਰਾਬਰ ਆ, ਕਿਸੇ ਦੇ ਨਾਲ ਕੋਈ ਨਾਇਨਸਾਫੀ ਨਹੀਂ ਹੋਊਗੀ।
ਹੂੰ। ਹੂੰ।
ਹੁਣ ਵੀ ਅਸੀਂ ਥੋੜਾ ਜਿਹਾ ਵੇਚਾਂਗੇ ਜਿੰਨਾ ਕਿ ਸਾਡੇ ਸਿਰ ਕਰਜ਼ਾ ਵਾ, ਬਾਕੀ ਘਰ ਮੇਰੇ ਬੇਟੇ ਦਾ ਹੀ ਆ।
ਓਕੇ।
ਹਾਂਜੀ।
ਅੱਛਾ, ਤੁਹਾਡੀਆਂ ਵੀਡੀਓ ਜਦੋਂ ਵਾਇਰਲ ਹੁੰਦੀਆਂ ਨੇ, ਲੋਕ ਤੁਹਾਨੂੰ ਮਿਲਦੇ ਹੋਣਗੇ ਜਦੋਂ ਕਿਤੇ ਬਾਹਰ ਜਾਂਦੇ, ਤੇ ਖੁਸ਼ੀ ਕਿੰਨੀ ਕੁ ਹੁੰਦੀ ਆ?
ਖੁਸ਼ੀ ਤਾਂ ਬਹੁਤ ਹੁੰਦੀ ਹੈ ਜੀ। ਕਈ ਵਾਰੀ ਮੈਂ ਚਲੇ ਜਾਂਦੀ ਹਾਂ, ਮਤਲਬ ਚੱਪਲਾਂ ਚੁੱਪਲਾਂ ਪਾ ਕੇ, ਮੈਨੂੰ ਪਤਾ ਨਹੀਂ ਹੁੰਦਾ ਕਿ ਕੋਈ, ਮੈਨੂੰ ਲੱਗਦਾ ਨਹੀਂ ਕਿ ਕੋਈ ਮੈਨੂੰ ਪਹਿਚਾਣਦਾ। ਮੈਂ ਇੱਦਾਂ ਹੀ ਚੱਪਲਾਂ ਪਾ ਕੇ ਘਰੋਂ ਤੁਰ ਜਾਂਦੀ ਹਾਂ, ਕੁਛ ਲੈਣ ਜਾਣਾ ਹੁੰਦਾ ਤੇ ਰਸਤੇ ਵਿੱਚ ਜਦੋਂ ਕੋਈ ਮੈਨੂੰ ਮਿਲ ਜਾਂਦਾ, ਕਹਿੰਦੇ ਇੱਕ ਮਿੰਟ ਰੁਕਿਓ ਜੀ, ਤੁਸੀਂ ਵੀਡੀਓ ਬਣਾਉਂਦੇ ਆ ਨਾ? ਮੈਂ ਕਿਹਾ ਹਾਂਜੀ। ਤੇ ਮੈਂ ਘਰੇ ਆ ਕੇ ਕਹਿੰਦੀ ਹਾਂ, ਖੁਸ਼ੀ ਤਾਂ ਮੈਨੂੰ ਬਹੁਤ ਜ਼ਿਆਦਾ ਹੁੰਦੀ ਕਿ ਚਲੋ ਸ਼ੁਕਰ ਆ ਰੱਬ ਦਾ ਕਿ ਸਾਡੀ ਪਹਿਚਾਣ ਬਣ ਗਈ ਇੰਨੀ ਕੁ।
ਹੂੰ।
ਤੇ ਮੈਨੂੰ ਇਹ ਇਸ ਤੇ ਵੀ ਕੀਤਾ, ਮੈਂ ਵੀਡੀਓ ਪਾਈ ਸੀ ਕਿ ਮੈਨੂੰ ਇੱਦਾਂ ਰਸਤੇ ਵਿੱਚ ਕਿਸੇ ਨੇ, ਲੋਕ ਮੈਨੂੰ ਬੁਲਾ ਲੈਂਦੇ ਆ ਕਿ ਤੁਸੀਂ ਵੀਡੀਓ ਪਾਉਂਦੇ, ਅਸੀਂ ਤੁਹਾਨੂੰ ਜਾਣਦੇ, ਅਸੀਂ ਵੀਡੀਓ ਦੇਖਦੇ ਆ, ਤੇ ਕਹਿੰਦੇ ਤੂੰ ਕੀ ਪ੍ਰਧਾਨ ਮੰਤਰੀ ਲੱਗ ਗਈ ਆ ਵੀ ਤੂੰ ਤੇਰੀ ਪਹਿਚਾਣ ਬਣ ਗਈ ਆ।
ਅੱਛਾ। ਹੂੰ।
ਮੈਂ ਕਿਹਾ ਨਹੀਂ, ਪ੍ਰਧਾਨ ਮੰਤਰੀ ਨਹੀਂ ਲੱਗੀ, ਤੁਸੀਂ ਸੌ ਬੰਦਿਆਂ ਵਿੱਚ ਖੜੇ ਹੋਵੋਗੇ ਤੁਹਾਨੂੰ ਕਿਸੇ ਨੇ ਨਹੀਂ ਪਛਾਣਨਾ, ਅਸੀਂ ਸੌ ਬੰਦਿਆਂ 'ਚ ਖੜੇ ਹੋਵਾਂਗੇ ਤੇ ਸਾਨੂੰ ਸਾਰਿਆਂ ਨੇ ਪਛਾਣ ਜਾਣਾ ਆ।
ਹੂੰ। ਹੂੰ।
ਬਸ ਇੰਨਾ ਕੀ ਫਰਕ ਆ ਸਾਡਾ ਤੇ ਤੁਹਾਡਾ।